ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ, ਉਹਦੇ ਵਿੱਚੋਂ ਬਹੁਤ ਸਾਰੇ ਲੇਖ ਤੁਹਾਡੇ ਸਾਹਮਣੇ ਰੱਖੇ ਜਾ ਚੁੱਕੇ ਨੇ। ਅੱਜ ਅਗਲਾ ਹਿੱਸਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਹਾਂ। ਇਹਦਾ ਨਾਮ ਹੈ ਭੀੜਾਂ ਅਤੇ ਪੁਰਾਤਨਤਾ। ਜਦੋਂ ਤੋਂ ਸ੍ਰਿਸ਼ਟੀ ਬਣੀ ਹੈ, ਪਸ਼ੂਆਂ ਪੰਛੀਆਂ ਦੇ ਮਾਨਸਿਕ ਵਿਕਾਸ ਵਿੱਚ ਮਾਮੂਲੀ ਜਿਹਾ ਵਾਧਾ ਹੋਇਆ ਹੈ। ਮਨੁੱਖ ਨੇ ਜੋ ਤਰੱਕੀ ਕੀਤੀ ਹੈ, ਉਸ ਦਾ ਪਹਿਲਾਂ ਕਦੇ ਚਿੱਤ ਚੇਤਾ ਹੀ ਨਹੀਂ ਸੀ। ਮਨੁੱਖ ਜਾਤੀ ਵਿੱਚੋਂ ਕੋਈ ਵਿਰਲੇ, ਉਂਗਲਾਂ 'ਤੇ ਗਿਣੇ ਜਾਣ ਜੋਗੇ ਸਿਰੜੀ ਇਨਸਾਨ ਕਿਸੇ ਖਾਸ ਮਕਸਦ ਲਈ ਆਪਣਾ ਜੀਵਨ ਅਰਪਣ ਕਰ ਦਿੰਦੇ ਹਨ। ਮਨੁੱਖੀ ਸਮਾਜ ਦੀਆਂ ਮੁਸ਼ਕਲਾਂ ਘਟਾਈਆਂ ਜਾਣ, ਖੁਸ਼ੀਆਂ ਵਿੱਚ ਵਾਧਾ ਕੀਤਾ ਜਾਵੇ, ਪਰ ਇਹ ਕਿਵੇਂ ਸੰਭਵ ਹੋਵੇ? ਇਸ ਤਰ੍ਹਾਂ ਸੋਚਦਿਆਂ ਅਤੇ ਇਸ ਸੋਚ ਮੁਤਾਬਕ ਕੰਮ ਕਰਦਿਆਂ ਉਮਰ ਲੇਖੇ ਲੱਗ ਜਾਂਦੀ ਹੈ। ਨਵੇਂ ਰਾਹਾਂ ਦੀ ਤਲਾਸ਼ ਕਰਨ ਲਈ ਕਦੀ ਭੀੜਾਂ ਨਹੀਂ ਜਾਂਦੀਆਂ। ਹਿਮਾਲਾ ਪਰਬਤ ਦੀ ਚੋਟੀ ਨੂੰ ਅੱਜ ਤੱਕ ਭੀੜਾਂ ਨੇ ਨਹੀਂ ਜਿੱਤਿਆ। ਕੁਝ ਵਿਸ਼ੇਸ਼ ਵਿਅਕਤੀ ਹੀ ਉੱਥੇ ਤੱਕ ਗਏ ਨੇ। ਇਕੱਲੇ ਵਿਅਕਤੀ ਲਈ ਬਹੁਤ ਖਤਰਾ ਹੈ। ਉਸ ਨੂੰ ਸੋਚ-ਸੋਚ ਕੇ ਅੱਗੇ ਪੈਰ ਵਧਾਉਣਾ ਪਵੇਗਾ। ਜਰਾ ਕੁ ਪੈਰ ਫਿਸਲ ਜਾਣ ਨਾਲ ਬਚਾਉਣ ਵਾਲਾ ਵੀ ਕੋਈ ਨਹੀਂ ਹੋਵੇਗਾ। ਜੇ ਅਣਗਹਿਲੀ ਹੋ ਗਈ ਤਾਂ ਸਰੀਰ ਵੀ ਖਤਮ ਤੇ ਕੰਮ ਵੀ ਅਧੂਰਾ ਰਹਿ ਜਾਵੇਗਾ। ਇਸ ਲਈ ਸਦਾ ਬਹੁਤ ਸਾਵਧਾਨੀ ਦੀ ਲੋੜ ਹੈ। ਦੂਜੇ ਪਾਸੇ ਭੀੜਾਂ ਹਨ, ਕੁਝ ਰਾਜਸੀ ਲੋਕਾਂ ਦੇ ਮਗਰ, ਕੁਝ ਧਾਰਮਿਕ ਲੋਕਾਂ ਦੇ ਪਿੱਛੇ। ਭੀੜਾਂ ਵੱਲੋਂ ਕਿਸੇ ਨਵੇਂ ਸਿਧਾਂਤ ਜਾਂ ਨਵੇਂ ਰਾਹ ਰਾਹ ਦੀ ਖੋਜ ਨਹੀਂ ਕੀਤੀ ਜਾਂਦੀ। ਭੀੜਾਂ ਬੇਤਹਾਸ਼ਾ ਦੌੜਦੀਆਂ ਹਨ। ਇਹ ਵੀ ਪਤਾ ਨਹੀਂ ਹੁੰਦਾ ਕਿ ਜਾਣਾ ਕਿੱਥੇ ਹੈ, ਸਾਡੀ ਮੰਜ਼ਿਲ ਕਿਹੜੀ ਹੈ। ਭੀੜਾਂ ਸ਼ੋਰ ਮਚਾਉਂਦੀਆਂ ਹਨ, ਚੀਕਾਂ ਮਾਰਦੀਆਂ ਹਨ। ਇਹ ਪਤਾ ਨਹੀਂ ਲੱਗਦਾ ਕਿ ਇਹ ਭੀੜਾਂ ਕਹਿ ਕੀ ਰਹੀਆਂ ਨੇ। ਸ਼ੋ ਸ਼ੋਰ ਬਹੁਤ ਸੁਣਾਈ ਦਿੰਦਾ ਹੈ, ਆਵਾਜ਼ ਸਮਝ ਕੋਈ ਨਹੀਂ ਆਉਂਦੀ। ਭੀੜਾਂ ਅੱਗਾਂ ਲਾਉਂਦੀਆਂ ਹਨ, ਘਰ, ਪਿੰਡ, ਸ਼ਹਿਰ ਸਾੜ ਕੇ ਸੁਆਹ ਕਰ ਦਿੰਦੀਆਂ ਹਨ। ਉਹਨਾਂ ਨੂੰ ਇਹ ਕੋਈ ਪਤਾ ਨਹੀਂ ਹੁੰਦਾ ਕਿ ਅਸੀਂ ਅਜਿਹਾ ਕਿਉਂ ਕਰ ਰਹੇ ਹਾਂ। ਭੀੜਾਂ ਬਲਾਤਕਾਰ ਕਰਦੀਆਂ ਹਨ, ਕਤਲ ਕਰਦੀਆਂ ਹਨ, ਤਬਾਹੀ ਮਚਾਉਂਦੀਆਂ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਅਜਿਹਾ ਦੁਸ਼ਟ ਕਰਮ ਕਿਉਂ ਕਰ ਰਹੇ ਹਾਂ। ਆਪਣੇ ਹੀ ਲੋਕ ਆਪਣੇ ਹੀ ਭਰਾਵਾਂ ਨੂੰ ਕਤਲ ਕਰਦੇ ਹਨ, ਆਪਣੇ ਹੀ ਦੇਸ਼ ਦੀ ਦੌਲਤ ਨੂੰ ਸਾੜ ਕੇ ਸੁਆਹ ਕਰ ਦਿੰਦੇ ਨੇ। ਭੀੜਾਂ ਜਾਂ ਤਾਂ ਮਰਦੀਆਂ ਹਨ ਜਾਂ ਦੂਜਿਆਂ ਨੂੰ ਮਾਰਦੀਆਂ ਹਨ। ਚੰਗੇ ਲਾਹੇਵੰਦ ਕੰਮ ਸ਼ਾਇਦ ਹੀ ਕਰ ਸਕਣ। ਭੀੜ ਵਿੱਚ ਰਲ ਕੇ ਕੀਤਾ ਹੋਇਆ ਪਾਪ ਕਰਮ ਛੁਪ ਜਾਂਦਾ ਹੈ, ਵਿਅਕਤੀ ਦੀ ਪਛਾਣ ਨਹੀਂ ਹੁੰਦੀ। ਇਸੇ ਕਾਰਨ ਕਾਤਲ ਭੀੜ ਦਾ ਹਿੱਸਾ ਬਣ ਕੇ ਲੁਕ ਜਾਂਦੇ ਹਨ, ਪਛਾਣ ਰਹਿਤ ਹੋ ਜਾਂਦੇ ਹਨ। ਸੈਂਕੜੇ ਜਾਂ ਹਜ਼ਾਰਾਂ ਸਾਲ ਤੋਂ ਬਾਅਦ ਕੋਈ ਇਨਸਾਨ ਜੇਕਰ ਭੀੜਾਂ ਨੂੰ ਕਾਬੂ ਕਰ ਲਵੇ ਮਰਿਆਦਾ ਵਿੱਚ ਲੈ ਆਵੇ, ਫਿਰ ਰਾਜ ਪਲਟੇ ਕਰਵਾਏ ਜਾ ਸਕਦੇ ਹਨ, ਜ਼ੁਲਮ ਦੀ ਜੜ੍ਹ ਪੁੱਟੀ ਜਾ ਸਕਦੀ ਹੈ, ਦੇਸ਼ ਨੂੰ ਵਿਕਾਸ ਦੇ ਰਾਹ 'ਤੇ ਪਾਇਆ ਜਾ ਸਕਦਾ ਹੈ। ਅਜਿਹਾ ਕੋਈ ਸਿਆਣਾ ਆਗੂ ਬਹੁਤ ਦੇਰ ਬਾਅਦ ਮਿਲਦਾ ਹੈ। ਨਵੇਂ ਰਾਹਾਂ 'ਤੇ ਟੁਰਨਾ ਬਹੁਤ ਔਖਾ ਹੈ। ਰਸਤੇ ਵਿੱਚ ਕਿੰਨੀਆਂ ਕੁ ਰੁਕਾਵਟਾਂ ਆਉਣਗੀਆਂ, ਕੁਝ ਪਤਾ ਨਹੀਂ ਹੈ। ਮੰਜ਼ਿਲ ਮਿਲੇਗੀ ਕਿ ਨਹੀਂ, ਕੋਈ ਯਕੀਨ ਨਹੀਂ ਹੈ। ਇਸ ਲਈ ਨਵੇਂ ਰਾਹਾਂ ਵੱਲ ਲੋਕੀ ਘੱਟ ਹੀ ਜਾਂਦੇ ਨੇ। ਕੌਣ ਜਾਨ ਜੋਖਮ ਵਿੱਚ ਪਾਵੇ, ਕੌਣ ਖਤਰੇ ਮੁੱਲ ਲਵੇ। ਪੁਰਾਣੇ ਰਸਤੇ ਵੇਖੇ ਹੋਏ ਹਨ, ਸੰਗੀ ਸਾਥੀ ਵੀ ਨਾਲ ਚੱਲ ਰਹੇ ਨੇ, ਇਸ ਲਈ ਪੁਰਾਣੇ ਰਸਤੇ ਚੱਲਦਿਆਂ ਹੀ ਸਾਡੀ ਸੁਰੱਖਿਅਤਾ ਹੈ। ਇਸੇ ਤਰ੍ਹਾਂ ਪੁਰਾਣੀਆਂ ਰਵਾਇਤਾਂ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਸਦੀਆਂ ਤੋਂ ਨਿਭਾਉਂਦੇ ਆ ਰਹੇ ਹਨ, ਉਹੀ ਅਸੀਂ ਵੀ ਨਿਭਾਉਂਦੇ ਰਹੀਏ। ਰਵਾਇਤਾਂ ਤਿਆਗਣ ਵਿੱਚ ਨਵਾਂਪਣ ਹੈ, ਇਸ ਲਈ ਸਾਨੂੰ ਡਰ ਲੱਗਦਾ ਹੈ। ਖਤਰੇ ਵਾਲਾ ਰਾਹ ਅਖਤਿਆਰ ਕਰਨਾ ਕਾਫੀ ਔਖਾ ਹੈ। ਜੋ ਪਹਿਲਾਂ ਤੋਂ ਹੁੰਦਾ ਆ ਰਿਹਾ ਹੈ, ਉਸ ਵਿੱਚ ਖਤਰੇ ਨਹੀਂ ਹਨ, ਨਾਲੇ ਉਹੀ ਕੰਮ ਹੋਰ ਕਿੰਨੇ ਸਾਰੇ ਲੋਕ ਵੀ ਕਰ ਰਹੇ ਨੇ। ਇਸੇ ਲਈ ਪੁਰਾਤਨਤਾ ਵੱਲ ਭੀੜ ਵੱਧਦੀ ਜਾਂਦੀ ਹੈ ਅਤੇ ਨਵੀਨਤਾ ਵੱਲ ਕੋਈ ਵਿਰਲਾ ਟਾਵਾਂ ਹੀ ਆਉਂਦਾ ਹੈ। ਪੁਸਤਕਾਂ ਲਿਖੀਆਂ ਜਾ ਰਹੀਆਂ ਹਨ ਪੁਰਾਤਨ ਸੱਭਿਅਤਾ ਦੀਆਂ, ਕਿਤਾਬਾਂ ਲਿਖੀਆਂ ਜਾ ਰਹੀਆਂ ਹਨ ਪੁਰਾਤਨ ਇਤਿਹਾਸ ਦੀਆਂ, ਵਿਆਖਿਆ ਕੀਤੀ ਜਾ ਰਹੀ ਹੈ ਪੁਰਾਤਨ ਧਰਮਾਂ ਦੀ। ਕਵਿਤਾ, ਕਹਾਣੀਆਂ, ਨਾਵਲ, ਫਿਲਾਸਫੀ, ਜੀਵਨੀਆਂ, ਸੰਗੀਤ ਆਦਿ ਬਾਰੇ ਲਿਖਣ ਵਾਲੇ ਵਿਦਵਾਨਾਂ ਦੀ ਗਿਣਤੀ ਕੋਈ ਨਹੀਂ। ਲੋਕਾਂ ਨੂੰ ਸਿਖਾਇਆ ਜਾਂਦਾ ਹੈ ਕਿ ਸਾਨੂੰ ਆਪਣੀ ਪੁਰਾਤਨ ਸੰਸਕ੍ਰਿਤੀ 'ਤੇ ਬਹੁਤ ਫਖਰ ਹੈ, ਬੜਾ ਮਾਣ ਹੈ। ਜਦੋਂ ਇਨਸਾਨ ਕੋਲ ਮਾਣ ਕਰਨ ਯੋਗ ਕੋਈ ਵਸਤੂ ਨਾ ਹੋਵੇ ਤਾਂ ਆਪਣੇ ਸਮੁੱਚੇ ਦੇਸ਼ ਨੂੰ ਬਹੁਤ ਮਹਾਨ ਦਾ ਖੁਦ ਹੀ ਖਿਤਾਬ ਦੇ ਕੇ ਖੁਸ਼ ਹੁੰਦਾ ਹੈ। ਮੇਰਾ ਸੂਬਾ ਬਹੁਤ ਮਹਾਨ ਹੈ, ਸਾਡੀ ਬੋਲੀ ਬਹੁਤ ਪੁਰਾਣੀ ਹੈ ਅਤੇ ਮਹਾਨ ਹੈ, ਸਾਡਾ ਖਾਣਾ ਪਹਿਨਣਾ ਸਾਰਿਆਂ ਤੋਂ ਵਧੀਆ ਹੈ, ਸਾਡੇ ਤਿਉਹਾਰ ਬੜੇ ਵਧੀਆ ਹਨ, ਸਾਡਾ ਧਰਮ ਸਭ ਤੋਂ ਚੰਗਾ ਉੱਤਮ ਹੈ, ਸਾਡੀ ਜਾਤ ਬਹੁਤ ਉੱਚੀ ਹੈ। ਵਰਤ ਸਮੇਂ ਵਰਤਮਾਨ ਸਮੇਂ ਵਿੱਚ ਜੇ ਮਨੁੱਖ ਗਰੀਬ ਹੋਵੇ, ਗੁਲਾਮ ਹੋਵੇ, ਤਾਂ ਇਉਂ ਕਹਿ ਕੇ ਆਪਣੇ ਨੂੰ ਢਾਰਸ ਦੇਣ ਦੀ ਕੋਸ਼ਿਸ਼ ਕਰਦਾ ਹੈ ਕਿ ਸਾਡੇ ਵਡੇਰੇ ਬਹੁਤ ਅਮੀਰ ਸਨ, ਰਾਜੇ ਸਨ, ਗੁਰੂ ਪੀਰ ਸਨ, ਉਹਨਾਂ ਨੇ ਬਹੁਤ ਪਰਉਪਕਾਰ ਕੀਤੇ ਸਨ। ਧਰਮ ਪ੍ਰਚਾਰਕ ਜਾਣੀ ਕਿ ਕਥਾਵਾਚਕ।
ਸਟੇਜਾਂ 'ਤੇ ਪੁਰਾਤਨ ਕਥਾਵਾਂ ਹੀ ਬਾਰ-ਬਾਰ ਸੁਣਾਈ ਜਾ ਰਹੇ ਹਨ। ਵਰਤਮਾਨ ਬਾਰੇ ਕੋਈ ਵਿਰਲਾ ਹੀ ਗੱਲ ਕਰਦਾ ਹੈ। ਭਵਿੱਖ ਬਾਰੇ ਤਾਂ ਸ਼ਾਇਦ ਹੀ ਸ਼ਾਇਦ ਹੀ ਕਿਸੇ ਨੇ ਕਦੇ ਵਿਚਾਰ ਦਿੱਤੇ ਹੋਣ, ਕਿਉਂਕਿ ਅੱਗੇ ਬਾਰੇ ਕੋਈ ਪਤਾ ਨਹੀਂ, ਨਵਾਂ ਰਾਹ ਹੈ। ਪਿੱਛੇ ਵਾਲਾ ਸਾਰਾ ਪੜ੍ਹਿਆ ਸੁਣਿਆ ਹੈ, ਸੁਣਾਉਣ ਵਿੱਚ ਕੋਈ ਖਤਰਾ ਨਹੀਂ ਹੈ। ਜਿਨ੍ਹਾਂ ਲੋਕਾਂ ਨੇ ਜ਼ਿਕਰਯੋਗ ਕਾਰਜ ਕੀਤੇ ਹਨ, ਅਗਾਂਹ ਵੇਖ ਕੇ ਕੀਤੇ ਹਨ, ਖਤਰੇ ਸਹੇੜ ਕੇ ਕੀਤੇ ਹਨ। ਨਵੇਂ ਰਾਹਾਂ 'ਤੇ ਚੱਲਣ ਲਈ ਤੇ ਨਵੇਂ ਕੰਮ ਕਰਨ ਲਈ ਸਿਆਣਪ ਅਤੇ ਹਿੰਮਤ ਦੀ ਸਖਤ ਜ਼ਰੂਰਤ ਹੋਇਆ ਕਰਦੀ ਹੈ। ਭੀੜ ਵਿੱਚ ਰਲ ਕੇ ਚੱਲਣ ਵਾਲੇ ਦੀ ਆਪਣੀ ਕੋਈ ਪਛਾਣ ਨਹੀਂ ਹੁੰਦੀ। ਜੇ ਇੱਕ ਅੱਧਾ ਚੰਗਾ ਕੰਮ ਹੋ ਵੀ ਜਾਵੇ ਤਾਂ ਕੰਮ ਕਰਨ ਵਾਲਾ ਗੁੰਮਨਾਮ ਵੀ ਹੁੰਦਾ ਹੈ। ਦੁਨੀਆ ਵਿੱਚ ਜਿੰਨੇ ਕਮਜ਼ੋਰ ਜੀਵ ਹਨ, ਉਹ ਭੀੜਾਂ ਵਿੱਚ ਹੀ ਰਹਿੰਦੇ ਨੇ। ਇਕੱਲਿਆਂ ਉਹਨਾਂ ਨੂੰ ਕੋਈ ਹਸਤੀ ਹੀ ਨਹੀਂ ਹੁੰਦੀ। ਭੇਡਾਂ ਦੇ ਇੱਜੜ ਹੁੰਦੇ ਹਨ, ਗਾਵਾਂ ਮੱਝਾਂ ਦੇ ਵੱਗ ਹੁੰਦੇ ਨੇ, ਕੀੜੀਆਂ ਦੇ ਭੌਣ ਹੁੰਦੇ ਨੇ, ਪੰਛੀਆਂ ਦੀਆਂ ਡਾਰਾਂ ਹੁੰਦੀਆਂ ਨੇ। ਦੂਜੇ ਪਾਸੇ ਧਿਆਨ ਮਾਰੋ, ਸ਼ੇਰਾਂ ਦੇ ਵੱਗ ਨਹੀਂ ਹੁੰਦੇ, ਬਾਜ਼ਾਂ ਦੀਆਂ ਡਾਰਾਂ ਨਹੀਂ ਹੁੰਦੀਆਂ, ਬਘਿਆੜਾਂ ਤੇ ਰਿੱਛਾਂ ਦੇ ਇੱਜੜ ਨਹੀਂ ਹੁੰਦੇ, ਸੱਪਾਂ ਦੇ ਭੌਣ ਨਹੀਂ ਹੁੰਦੇ। ਹਿੰਮਤ ਹੌਸਲੇ ਵਾਲੇ ਜੀਵ ਜਿੱਧਰ ਦਿਲ ਚਾਹੇ ਇਕੱਲੇ ਹੀ ਬੇਖੌਫ ਚੱਲ ਪੈਂਦੇ ਹਨ। ਪਸ਼ੂ ਜਗਤ ਵਿੱਚ ਸੁਭਾਅ ਕੁਦਰਤੀ ਨਿਯਮ ਅਧੀਨ ਆਪਣੇ ਆਪ ਢਲਿਆ ਹੋਇਆ ਹੁੰਦਾ ਹੈ। ਉਸ ਵਿੱਚ ਤਬਦੀਲੀ ਸਦੀਆਂ ਤੋਂ ਮਗਰੋਂ ਹੀ ਥੋੜ੍ਹੀ ਜਿੰਨੀ ਹੋ ਸਕਦੀ ਹੈ, ਪਰ ਮਨੁੱਖ ਨੂੰ ਬਦਲਿਆ ਜਾ ਸਕਦਾ ਹੈ, ਅਨਪੜ੍ਹ ਨੂੰ ਪੜ੍ਹਾਇਆ ਜਾ ਸਕਦਾ ਹੈ, ਮੂਰਖ ਨੂੰ ਸਮਝਦਾਰ ਬਣਾਇਆ ਜਾ ਸਕਦਾ ਹੈ, ਪੈਦਲ ਟੁਰਦੇ ਨੂੰ ਹਵਾਈ ਜਹਾਜ਼ ਵਿੱਚ ਸਫ਼ਰ ਕਰਵਾਇਆ ਜਾ ਸਕਦਾ ਹੈ, ਝੱਖੜਾਂ, ਤੂਫਾਨਾਂ, ਗਰਮੀ ਸਰਦੀ ਤੋਂ ਬਚਾਉਣ ਲਈ ਮਹਿਲਾਂ ਵਿੱਚ, ਕੋਠੀਆਂ ਵਿੱਚ ਵਾਸਾ ਕਰਵਾਇਆ ਜਾ ਸਕਦਾ ਹੈ, ਬਿਮਾਰੀਆਂ 'ਤੇ ਕਾਬੂ ਪਾ ਕੇ ਤੰਦਰੁਸਤੀ ਵੱਲ ਵਧਿਆ ਜਾ ਸਕਦਾ ਹੈ, ਗੁਲਾਮੀ ਦੇ ਸੰਗਲ ਤੋੜ ਕੇ ਆਜ਼ਾਦ ਹੋਇਆ ਜਾ ਸਕਦਾ ਹੈ, ਹਾਰ ਨੂੰ ਜਿੱਤ ਵਿੱਚ ਬਦਲਿਆ ਜਾ ਸਕਦਾ ਹੈ। ਜਿਵੇਂ ਸਰਕਸ ਦਾ ਰਿੰਗ ਮਾਸਟਰ ਜਾਨਵਰਾਂ ਤੋਂ ਹੈਰਾਨੀਜਨਕ ਕੰਮ ਕਰਵਾ ਲੈਂਦਾ ਹੈ, ਜਿਵੇਂ ਪਾਇਲਟ ਸਵਾਰੀਆਂ ਦਾ ਭਰਿਆ ਜਹਾਜ਼ ਉਡਾ ਸਕਦਾ ਹੈ, ਇਸੇ ਤਰ੍ਹਾਂ ਇੱਕ ਸਿਆਣਾ ਆਗੂ ਭੀੜਾਂ ਨੂੰ ਨਿਯਮਬੱਧ ਕਰਕੇ ਅਣਹੋਣੀ ਨੂੰ ਹੋਣੀ ਵਿੱਚ ਬਦਲ ਸਕਦਾ ਹੈ। ਦੂਰ ਅੰਦੇਸ਼ ਆਗੂਆਂ ਨੇ ਘੱਟ ਸਾਧਨਾਂ ਨਾਲ ਵੱਡੀਆਂ ਪ੍ਰਾਪਤੀਆਂ ਕਰ ਵਿਖਾਈਆਂ। ਪੁਰਾਤਨਤਾ ਤੋਂ ਕੇਵਲ ਸਬਕ ਸਿੱਖਿਆ ਜਾ ਸਕਦਾ ਹੈ। ਜੋ ਗਲਤੀਆਂ ਪਹਿਲਾਂ ਹੁੰਦੀਆਂ ਰਹੀਆਂ ਹਨ, ਦੁਬਾਰਾ ਉਹਨਾਂ ਤੋਂ ਬਚਿਆ ਜਾ ਸਕਦਾ ਹੈ। ਰੂਪ ਰੇਖਾ ਭਵਿੱਖ ਸੰਵਾਰਨ ਵਾਸਤੇ ਉਲੀਕਣੀ ਪਵੇਗੀ। ਅਸੀਂ ਬੀਤੇ ਨੂੰ ਨਹੀਂ ਸੰਵਾਰ ਸਕਦੇ, ਆਉਣ ਵਾਲੇ ਹਾਲਾਤ ਨੂੰ ਸੁਧਾਰ ਸਕਦੇ ਹਾਂ। ਇਸ ਲਈ ਪਿਛਾਂਹ ਵੱਲ ਨਾ ਜਾਈਏ, ਭਵਿੱਖ ਵੱਲ ਅੱਗੇ ਵਧਣ ਲਈ ਹਿੰਮਤ ਅਤੇ ਸਿਆਣਪ ਦੀ ਵਰਤੋਂ ਕਰੀਏ।
ਪੁਰਾਤਨਤਾ ਵੱਲ ਸਫ਼ਰ ਨਾ ਕਰੀਏ, ਨਵੇਂ ਰਾਹਾਂ ਦੀ ਖੋਜ ਕਰੀਏ। ਦੁਨੀਆ ਵਿੱਚ ਜਿੰਨਾ ਕੁਝ ਫਖਰਯੋਗ ਹੈ, ਜੋ ਕੁਝ ਜੀਵਨ ਨੂੰ ਸੁੱਖ ਦੇਣ ਵਾਲਾ ਹੈ, ਇਹ ਸਭ ਕੁਝ ਭਵਿੱਖ ਮੁਖੀ ਸੋਚ ਰੱਖਣ ਵਾਲਿਆਂ ਦੀ ਮਿਹਨਤ ਦਾ ਨਤੀਜਾ ਹੈ। ਜੇਕਰ ਕੋਈ ਦਲੇਰ ਇਨਸਾਨ ਫਾਂਸੀ 'ਤੇ ਲਟਕਦਾ ਹੈ, ਆਜ਼ਾਦੀ ਦੀ ਲੜਾਈ ਲੜਦਿਆਂ ਗੋਲੀਆਂ ਖਾਂਦਾ ਹੈ, ਤਾਂ ਉਸਦੇ ਮਨ ਵਿੱਚ ਇਹ ਤਮੰਨਾ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਮੇਰੇ ਦੇਸ਼ ਵਾਸੀ ਆਜ਼ਾਦ ਹੋਣ, ਸੁਖੀ ਵਸਣ, ਮੇਰੀ ਭਾਵੇਂ ਜਾਨ ਲੇਖੇ ਲੱਗ ਜਾਵੇ, ਪਰ ਮੇਰੇ ਦੇਸ਼ ਵਾਸੀ ਜਿਉਂਦੇ ਰਹਿਣ। ਗੁਰਬਾਣੀ ਦਾ ਫਰਮਾਨ ਹੈ, ਅਗਾਹਾਂ ਕੂ ਤਰਾਂਗ ਪਿੱਛਾਂ ਫੇਰ ਨਾ ਮੁੱਢੜਾ, ਨਾਨਕ ਸਿੱਝ ਅਵੇਹਾ ਬਾਰ ਬੌੜ ਨਾ ਹੋਵੀ ਜਨਮੜਾ। ਪੰਨਾ ਇੱਕ ਹਜ਼ਾਰ ਛਿਆਨਵੇਂ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।